ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਸ਼ੁਰੂਆਤ ਉਸ ਵੀਡੀਓ ਤੋਂ ਹੀ ਕਰਦੇ ਹਾਂ ਜਿਸ ਦਿਨ ਆਪਾਂ ਨੇ ਲਸਣ ਬੀਜਣ ਲਈ ਖੇਤ ਦੀ ਤਿਆਰੀ ਕਰੀ ਸੀਗੀ। ਤੇ ਇਹ ਸ਼ਾਮ ਦਾ ਟਾਈਮ ਸੀਗਾ, ਇੱਥੇ ਸਾਡੇ ਪਾਪਾ ਕਿਆਰੀ ਸਾਫ਼ ਕਰ ਰਹੇ ਸੀਗੇ। ਸਾਰੀ ਕਿਆਰੀ ਆਪਾਂ ਨੇ ਪਹਿਲਾਂ ਬਹਾ ਕੇ ਥੋੜ੍ਹਾ ਜਿਹਾ ਖੇਤ ਵੀ ਉਹਦੇ ਵਿੱਚ ਜਿਹੜੇ ਆਪਣੇ ਬਾਜਰੇ ਦੇ ਸੀਗੇ ਜੜ੍ਹਾਂ ਜਿਹੀਆਂ, ਉਹ ਸਾਰੀਆਂ ਚੁੱਕਤੀਆਂ ਸੀ ਤਾਂ ਜੋ ਫਾਲੀ ਦੇ ਮੂਹਰੇ ਨਾ ਆਵੇ। ਫਿਰ ਇਹ ਲਸਣ ਲਈ ਤਿਆਰ ਕਰ ਲਿਆ ਸੀਗਾ। ਅਤੇ ਇੱਧਰ ਦੇਖੋ ਸਰ੍ਹੋਂ ਆਪਣੀ, ਅਤੇ ਇਹਦਾ ਤੋੜ ਕੇ ਬਣਾਵਾਂਗੇ ਸਾਗ। ਸਰ੍ਹੋਂ ਆਪਣੇ ਹੋ ਚੁੱਕੀ ਆ ਸਾਗ ਲਈ। ਅਤੇ ਇਹ ਹੈਗਾ ਜੀ ਸਵੇਰ ਦਾ ਟਾਈਮ, ਸਵੇਰ ਦੇ ਅੱਠ ਵੱਜ ਚੁੱਕੇ ਨੇ ਅਤੇ ਆਪਾਂ ਲੱਗ ਗਏ ਜੀ ਲਸਣ ਬੀਜਣ, ਕਿਉਂਕਿ ਕੱਲ੍ਹ ਸ਼ਾਮੀ ਤਿਆਰੀ ਕਰ ਲਈ ਸੀਗੀ। ਅਤੇ ਇਹ ਵੀਡੀਓ ਹੈਗੀ ਆ ਐਤਵਾਰ ਵਾਲੇ ਦਿਨ ਦੀ, ਹੈ ਨਾ। ਉਸ ਤੋਂ ਬਾਅਦ ਹੋਰ ਵੀਡੀਓ ਪਾਈ ਗਏ ਅਤੇ ਇਹ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਅਤੇ ਆਪਾਂ ਨੇ ਐਤਵਾਰ ਨੂੰ ਲਸਣ ਬੀਜਤਾ ਸੀਗਾ। ਬੱਚੇ ਘਰੇ ਸੀਗੇ, ਇਹਨਾਂ ਨੂੰ ਵੀ ਨਾਲ ਲਾ ਲਿਆ ਸੀਗਾ ਅਤੇ ਸਾਰੀ ਕਿਆਰੀ ਆਪਾਂ ਨੇ ਬੀਜਤੀ ਸੀ। ਆ ਵੱਟ ਤੋਂ ਲੈ ਕੇ ਉਹ ਦੂਰ ਤੱਕ ਬੀਜਤਾ ਆਪਾਂ ਨੇ ਲਸਣ। ਮੂਹਰੇ ਆਪਾਂ ਨੇ ਮੇਥੀ, ਧਨੀਆ ਇਹ ਲਾਤੀਆਂ ਲਾਈਨਾਂ ਦੇ ਵਿੱਚ। ਉਦੋਂ ਅੱਗੇ ਇਹ ਲੰਬੀਆਂ ਲੰਬੀਆਂ ਲਾਈਨਾਂ ਖਿੱਚ ਕੇ ਫਾਲੀ ਦੇ ਨਾਲ ਆਪਾਂ ਨੇ ਲਸਣ ਬੀਜਤਾ। ਤਿੰਨੋਂ ਚਾਰਾਂ ਜਣਿਆਂ ਨੇ ਅਸੀਂ ਰਲ ਕੇ ਬੀਜਤਾ ਸੀਗਾ। ਮੈਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਅੰਦਰਲੇ ਕੰਮ ਨਿਬੇੜੇ, ਪਸ਼ੂਆਂ ਦਾ ਸਾਰਾ ਨਿਬੇੜ ਕੇ ਆ ਕੇ ਪਾਣੀ ਵਗੈਰਾ ਪਿਲਾ ਕੇ, ਸੁੰਬਰ ਕੇ ਵਿਹੜਾ, ਗੋਹਾ ਕੂੜਾ ਚੱਕ ਕੇ, ਉਸ ਤੋਂ ਬਾਅਦ ਆ ਕੇ ਇਹਨਾਂ ਨਾਲ ਲੱਗੀ ਤੀ। ਉਸ ਤੋਂ ਪਹਿਲਾਂ ਇਹਨਾਂ ਨੇ ਆਪਦੇ ਬੱਚਿਆਂ ਨੇ ਆਪਦੇ ਪਾਪੇ ਨਾਲ ਰਲ ਕੇ, ਹੈ ਨਾ, ਮੂਹਰੇ ਬੀਜਤਾ ਸੀਗਾ ਅਤੇ ਥੋੜ੍ਹਾ ਜਿਹਾ ਰਹਿ ਗਿਆ ਸੀਗਾ ਬੀਜਣ ਤੋਂ। ਫਿਰ ਇੱਥੇ ਮੈਂ ਆ ਕੇ ਲੱਗ ਗਈ ਸੀਗੀ ਆਪਦਾ ਅੰਦਰ ਕੰਮ ਨਿਬੇੜ ਕੇ, ਅਤੇ ਮੈਂ ਚਾਹ ਲਿਆ ਕੇ ਦੇਤੀ ਸੀਗੀ। ਮੈਂ ਕਿਹਾ ਵੀ ਜਾਨੂੰ ਤੁਸੀਂ ਚਾਹ ਪੀ ਲਓ, ਤਾਂ ਪਾਪਾ ਚਾਹ ਪੀਣ ਲੱਗ ਗਿਆ। ਫਿਰ ਮੈਂ ਲੱਗ ਗਈ ਸੀਗੀ, ਮੈਂ ਕਿਹਾ ਲਿਆ ਮੈਂ ਪੋਰਦਾ ਇੰਨੇ ਕੁ। ਅਤੇ ਜਸਕਰਨ ਲੱਗ ਗਿਆ ਸੀਗਾ ਢੱਕਣ, ਜਿਹੜੀਆਂ ਖਾਲੀਆਂ ਦੇ ਵਿੱਚ ਆਪਾਂ ਨੇ ਲਸਣ ਬੀਜ ਚੁੱਕੇ ਸੀ ਨਾ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਪੋਲੀ ਪੋਲੀ ਮਿੱਟੀ ਪਾਉਣੀ ਸੀਗੀ ਅਤੇ ਉਹ ਪੰਜੇ ਨੂੰ ਪੁੱਠਾ ਕਰਕੇ ਉਹਦੇ ਨਾਲ ਢੱਕ ਰਿਹਾ ਸੀਗਾ ਲਸਣ ਦੀਆਂ ਲਾਈਨਾਂ। ਅਤੇ ਲਸਣ ਆਪਾਂ ਕਾਫੀ ਸਾਰਾ ਬੀਜ ਲੈਂਦੇ ਹੁੰਦੇ ਤਾਂ ਜੋ ਵਧੀਆ ਖੁੱਲ੍ਹਾ ਸਰ ਸਕੇ, ਹੈ ਨਾ। ਅਤੇ ਲਸਣ ਬੀਜਣਾ ਵੀ ਚਾਹੀਦਾ, ਹਰ ਇੱਕ ਦਾਲ ਸਬਜ਼ੀ ਦੇ ਵਿੱਚ ਪਾਉਣਾ ਚਾਹੀਦਾ, ਬਹੁਤ ਹੀ ਫਾਇਦੇਮੰਦ ਆ ਸਰੀਰ ਲਈ। ਅਤੇ ਬਹੁਤ ਘੱਟ ਬੀਜਦੇ ਨੇ ਅੱਜ ਕੱਲ੍ਹ, ਪਰ ਅਸੀਂ ਸ਼ੁਰੂ ਤੋਂ ਹੀ ਲਸਣ ਬੀਜਦੇ ਹਾਂ। ਅਤੇ ਕਈ ਲੋਕ ਕਹਿ ਦਿੰਦੇ ਸਾਤੋਂ ਬੀਜ ਨਹੀਂ ਹੁੰਦਾ, ਜਾਂ ਮਤਲਬ ਗੋਡੇ ਵਗੈਰਾ ਦੁਖਦੇ ਆ, ਜਾਂ ਬੈਠ ਨਹੀਂ ਹੁੰਦਾ ਹੈਗਾ, ਹੈ ਨਾ। ਬਹੁਤ ਘੱਟ ਲੋਕ ਬੀਜਦੇ ਆ। ਤੁਸੀਂ ਨਾ ਜੇ ਕਿਸੇ ਨੇ ਬੀਜਣਾ ਹੁੰਦਾ ਨਾ, ਇੱਦਾਂ ਕਰਿਆ ਕਰੋ, ਬੀਜਦੀ ਸਾਰ ਨਾ ਇਹਦੇ ਉੱਤੇ ਜਿਹੜੀ ਆਪਣੇ ਧਾਨਾਂ ਦੀ ਪਰਾਲੀ ਹੁੰਦੀ ਹੈ ਨਾ, ਉਹ ਕੁਤਰ ਕੇ ਮਸ਼ੀਨ ਦੇ ਨਾਲ ਸਿੱਟ ਦਿਆ ਕਰੋ, ਫਿਰ ਇਹਦੇ ਵਿੱਚ ਘਾਹ ਵਗੈਰਾ ਨਹੀਂ ਹੁੰਦਾ, ਨਾ ਗੁਡਾਈ ਦੀ ਲੋੜ ਪੈਂਦੀ ਆ। ਪਰ ਅਸੀਂ ਨਹੀਂ ਸਿੱਟਦੇ ਹੈਗੇ, ਕਿਉਂਕਿ ਜੀ ਅਸੀਂ ਤਾਂ ਗਡਾਈ ਕਰ ਲੈਂਦੇ ਹਾਂ ਅਤੇ ਥੋੜ੍ਹਾ ਥੋੜ੍ਹਾ ਚਿਰ ਬਾਅਦ ਮਤਲਬ ਗਡਾਈ ਕਰੀ ਜਾਂਦੇ ਹਾਂ ਅਤੇ ਸੋਹਣਾ ਹੋ ਜਾਂਦਾ। ਅਤੇ ਵੈਸੇ ਪਰਾਲੀ ਪਾ ਦਿਆ ਕਰੋ ਜੇ ਤੁਹਾਤੋਂ ਨਹੀਂ ਗੁਡਾਈ ਕਰ ਹੁੰਦੀ, ਪਰ ਬੀਜਿਆ ਕਰੋ ਲਸਣ ਥੋੜ੍ਹਾ ਜਿਹਾ ਹੀ ਚਾਹੇ ਬੀਜੋ ਆਪਦੇ ਹੈ ਨਾ ਘਰ ਜੋਗਾ, ਅਤੇ ਕਿਉਂਕਿ ਜੀ ਬਹੁਤ ਜ਼ਿਆਦਾ ਫਾਇਦੇਮੰਦ ਹੈ ਇਹ ਸਰੀਰ ਲਈ। ਅਤੇ ਦੇਖੋ ਕਿੰਨੀਆਂ ਬਿਮਾਰੀਆਂ ਲੱਗਦੀਆਂ ਨੇ, ਅਤੇ ਉਹ ਬਿਮਾਰੀਆਂ ਲਈ ਤਾਂ ਲਸਣ ਖਾਣਾ ਜ਼ਰੂਰੀ ਹੈ, ਤਾਂ ਜੋ ਆਪਾਂ ਨੂੰ ਬਿਮਾਰੀਆਂ ਨਾ ਲੱਗਣ ਹੈ ਨਾ। ਅਤੇ ਖੂਨ ਵਗੈਰਾ ਨੂੰ ਵੀ ਗਾੜ੍ਹਾ ਹੋਣ ਤੋਂ ਰੋਕਦਾ। ਸਿਆਲਾਂ ਦੇ ਵਿੱਚ ਹੈ ਨਾ ਖਾਣਾ ਚਾਹੀਦਾ ਦਾਲ ਸਬਜ਼ੀ ਦੇ ਵਿੱਚ ਪਾ ਕੇ। ਅਸੀਂ ਤਾਂ ਗਰਮੀਆਂ ਦੇ ਵਿੱਚ ਵੀ ਪਾਉਂਦੇ ਹਾਂ, ਅਸੀਂ ਵੀ ਕਦੇ ਵੀ ਨਹੀਂ ਛੱਡਿਆ ਹੈਗਾ ਗਰਮੀਆਂ ਦੇ ਵਿੱਚ, ਅਤੇ ਘੱਟ ਕਰ ਦਿੰਦੇ ਹਾਂ ਪਰ ਪਾਉਂਦੇ ਜ਼ਰੂਰ ਆ। ਜਿਵੇਂ ਹੁਣ ਸਿਆਲ ਆ ਗਿਆ, ਸਿਆਲਾਂ ਦੇ ਵਿੱਚ ਤਾਂ ਸਾਡੇ ਤਾਂ ਬਹੁਤ ਜ਼ਿਆਦਾ ਲਸਣ ਪੈਂਦਾ, ਬਹੁਤ ਲਸਣ ਪਾਉਂਦੇ ਹਾਂ ਅਸੀਂ ਦਾਲ ਸਬਜ਼ੀ ਦੇ ਵਿੱਚ, ਅਤੇ ਗਰਮੀ 'ਚ ਥੋੜ੍ਹਾ ਘਟਾ ਦਈਦਾ। ਅਤੇ ਇੱਥੇ ਨਾਲੇ ਲਸਣ ਲਾ ਰਹੇ ਸੀ, ਨਾਲੇ ਕਰ ਰਹੇ ਸੀ ਗੱਲਾਂ। ਅਤੇ ਜਸਕਰਨ ਦੇਖੋ ਫਾਲੀ ਨਾਲ ਹੁਣ ਜਸਕਰਨ ਲੱਗ ਗਿਆ, ਸਹਿਜ ਥੱਕ ਚੁੱਕਿਆ, ਕਿਉਂਕਿ ਜੀ ਕਾਫੀ ਸਾਰਾ ਬੀਜਤਾ ਸੀ ਉਹਨਾਂ ਨੇ ਲਸਣ। ਅਤੇ ਉਹਦੇ ਨਾਲ ਸਿਰ 'ਚ ਜਾਂ ਧੁੱਪਾਂ 'ਚ ਖੜ੍ਹਾ ਰਹਿੰਦਾ, ਖਾਜ ਹੋਣ ਲੱਗ ਜਾਂਦੀ ਹੈ। ਹੁਣ ਉਹਦੇ ਸਿਰ 'ਚ ਖਾਜ ਹੋਣ ਲੱਗ ਗਈ। ਉਹਨੂੰ ਮੈਂ ਕਿਹਾ ਵੀ ਤੂੰ ਇੰਨੇ ਚੱਲ ਬਹਿ ਕੇ ਪੀ ਲੈ ਚਾਹ, ਜਾਨੂੰ ਮੈਂ ਅਤੇ ਜਸਕਰਨ ਬੀਜ ਦਿੰਦੇ ਹਾਂ। ਅਤੇ ਅਸੀਂ ਦੋਨੋਂ ਲੱਗੇ ਹੋਏ ਸੀਗੇ ਹੁਣ ਬੀਜਣ। ਜਸਕਰਨ ਦੇ ਵੀ ਖਾਜ ਹੋਣ ਲੱਗ ਗਈ ਸਿਰ 'ਚ। ਨਾਲੇ ਸਵੇਰ ਦਾ ਅੱਠ ਵਜੇ ਦਾ ਟਾਈਮ ਸੀਗਾ, ਧੁੱਪਾਂ ਚੁੱਭ ਰਹੀ ਸੀਗੀ। ਅਸੀਂ ਤਾਂ ਹੀ ਸਾਜਰੇ ਹੀ ਲੱਗ ਗਏ ਸੀਗੇ, ਬਾਅਦ 'ਚ ਧੁੱਪਾਂ 'ਚ ਇੱਥੇ ਖੜ੍ਹ ਨਹੀਂ ਹੋਣਾ ਹੈਗਾ, ਵੀ ਚਲੋ ਸਾਜਰੇ ਸਾਜਰੇ ਬੀਜਿਆ ਜਾਵੇ ਹੈ ਨਾ। ਅਤੇ ਆਪਾਂ ਨੇ ਸਾਰੇ ਕੁਛ ਬੀਜਤਾ, ਮੂਲੀਆਂ ਵਗੈਰਾ ਅਤੇ ਗਾਜਰਾਂ ਹੈ ਨਾ, ਸਾਰੇ ਕੁਛ ਆਪਾਂ ਮਤਲਬ ਘਰ ਦਾ ਬੀਜ ਲੈਂਦੇ ਹਾਂ, ਤਾਂ ਜੋ ਆਪਾਂ ਨੂੰ ਹੈ ਨਾ ਬਾਹਰੋਂ ਨਾ ਲਿਆ ਕੇ ਖਾਣਾ ਪਵੇ। ਹੁਣ ਆਪਾਂ ਨੇ ਦੇਖੋ, ਹੁਣ ਆਪਣੇ ਸਾਗ ਹੋਇਆ, ਹੁਣ ਆਪਾਂ ਨੇ ਬਣਾ ਕੇ ਖਾਣਾ ਹੈ ਪਹਿਲੇ ਸੀਜ਼ਨ ਦਾ, ਉਹ ਵੀ ਆਪਾਂ ਦੂਸਰੇ ਦਿਨ ਬਣਾਵਾਂਗੇ ਤੋ ਇੱਦੋਂ ਤੋੜ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਅਤੇ ਘਰ ਦੀ ਸਰ੍ਹੋਂ ਦਾ ਹੀ ਬਣਾਇਆ ਸਾਗ ਆਪਾਂ ਨੇ, ਬਹੁਤ ਵਧੀਆ ਸਾਗ ਬਣਿਆ ਹੈ। ਅਤੇ ਆਪਾਂ ਮੁੱਲ ਲੈ ਕੇ ਨਹੀਂ ਖਾਂਦੇ ਹੈਗੇ, ਮੁੱਲ ਨਹੀਂ ਵਧੀਆ ਲੱਗਦੀ ਹੈਗੀ ਕੋਈ ਵੀ ਚੀਜ਼ ਲੈਣੀ। ਅਤੇ ਜਿੰਨਾ ਘਰ ਦਾ ਹੋ ਸਕੇ ਉਨੀ ਕੋਸ਼ਿਸ਼ ਕਰੀਦੀ ਹੈ ਵੀ ਜਿੰਨਾ ਵੱਧ ਤੋਂ ਵੱਧ ਘਰੇ ਬੀਜ ਸਕੀਏ ਹੈ ਨਾ, ਸਾਰਾ ਕੁਛ ਬੀਜਦੇ ਹਾਂ। ਅਤੇ ਬਸ ਉਹ ਆਪਣੇ ਪੱਠੇ ਇੰਨੇ ਕੁ ਰਹਿ ਗਏ, ਉਹ ਖੇਤ ਖਾਲੀ ਕਰਕੇ ਨਾ ਜਿਹੜਾ ਸਾਡੇ ਬੈਕ ਸਾਈਡ ਆ ਨਾ, ਉੱਥੇ ਫਿਰ ਆਪਾਂ ਨੇ ਉਸ ਉਹਨੂੰ ਉਹਨੂੰ ਤਿਆਰ ਕਰਕੇ ਨਾ ਉੱਥੇ ਆਪਾਂ ਨੇ ਸਰ੍ਹੋਂ ਬੀਜਣੀ ਆ, ਉਹ ਵੀ ਫਾਲੀਆਂ ਦੇ ਨਾਲ ਹੀ ਬੀਜਾਂਗੇ। ਮਤਲਬ ਖਾਈ ਕਰਕੇ ਨਾ ਉਹਦੇ ਵਿੱਚ ਸਰ੍ਹੋਂ ਭੋਰ ਕੇ ਫਿਰ ਬੀਜਾਂਗੇ। ਅਤੇ ਬਸ ਬਾਜਰਾ ਥੋੜ੍ਹਾ ਜਿਹਾ ਰਹਿ ਗਿਆ ਹੁਣ ਤਾਂ, ਇੰਨਾ ਔਖਾ ਵੱਢਿਆ, ਬਹੁਤ ਔਖਾ ਵੱਢਿਆ, ਗਿਰਿਆ ਹੋਇਆ। ਪਹਿਲਾਂ ਬਹੁਤ ਵਧੀਆ ਖੜ੍ਹਾ ਸੀਗਾ, ਜਦੋਂ ਹਨੇਰੀਆਂ ਇੱਕ ਦੋ ਹਨੇਰੀ ਆ ਗਈ ਹੈ ਨਾ, ਮੀਂਹ ਆ ਗਿਆ, ਉਹਨੇ ਸਿੱਟ ਤਾ, ਫਿਰ ਤਾਂ ਲੰਬਾ ਪੈ ਗਿਆ ਬਾਜਰਾ ਸਾਰਾ, ਬਹੁਤ ਔਖਾ ਵੱਢਿਆ। ਅਤੇ ਲਓ ਜੀ, ਇੱਥੇ ਲਸਣ ਬੀਜਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਪੱਠੇ ਚੁਕਾਉਣ। ਦੋ ਕੁ ਭਰੀਆਂ ਵੱਢੀਆਂ ਸੀਗੀਆਂ ਅਤੇ ਸਵੇ ਦੁਪਹਿਰ ਜੋਗਾ ਵੱਢਿਆ ਸੀ, ਹਾਲੇ ਸ਼ਾਮ ਜਿਹੜਾ ਸਵੇਰ ਨੂੰ ਪਾਉਣਾ ਉਹ ਸ਼ਾਮੀ ਵੱਢਾਂਗੇ, ਕਿਉਂਕਿ ਟਾਈਮ ਬਹੁਤ ਹੋ ਗਿਆ ਸੀਗਾ। ਫਿਰ ਇੱਦਾਂ ਸੀਗਾ ਥੱਕ ਗਏ ਸੀਗੇ ਲਸਣ ਬੀਜ ਕੇ, ਚਲੋ ਇੰਨਾ ਕੁ ਵੱਢ ਕੇ ਰੱਖ ਲਿਆ ਸੀਗਾ ਵੀ ਦੁਪਹਿਰੇ ਪਾ ਦਾਂਗੇ, ਬਾਕੀ ਸ਼ਾਮ ਨੂੰ ਵੱਢ ਲਾਂਗੇ।
ਅਤੇ ਇੱਥੇ ਦੇਖੋ ਨੀਲਾ ਨੀਲਾ ਆਸਮਾਨ, ਵੀਡੀਓ ਬਣਾ ਰਿਹਾ ਆਪਣਾ ਜਸਕਰਨ। ਜਦੋਂ ਨਾ ਜਸਕਰਨ ਦੇ ਹੱਥ ਵਿੱਚ ਕੈਮਰਾ ਆ ਜਾਵੇ ਨਾ, ਫਿਰ ਇਹ ਬਾਹਲਾ ਹੀ ਉਹ ਕਰਦਾ, ਜਿਵੇਂ ਹੁੰਦੇ ਨਹੀਂ ਕੈਮਰੇ ਵਾਲੇ ਹੈ ਨਾ, ਸ਼ਾਟ ਲੈਂਦੇ ਆ, ਉਸ ਤਰ੍ਹਾਂ ਵੀਡੀਓ ਬਣਾਉਂਦਾ ਇਹ। ਲਓ ਜੀ, ਆਪਾਂ ਪੱਠੇ ਜਾ ਕੇ ਚੁਕਾ ਦਈਏ, ਲੈ ਜਾਣਗੇ ਅੰਦਰ। ਹਾਂਜੀ, ਇਹ ਵੀਡੀਓ ਅੱਗੇ ਹੈਗੀ ਆ ਜੀ ਉਸ ਤੋਂ ਬਾਅਦ ਵੀਰਵਾਰ ਦੀ, ਜਾਣੀ ਕਿ ਕੱਲ੍ਹ ਦੀ ਵੀਡੀਓ ਆ ਇਹ। ਅਤੇ ਉਸ ਤੋਂ ਲਸਣ ਬੀਜਣ ਤੋਂ ਬਾਅਦ ਫਿਰ ਆਪਾਂ ਨੇ ਦੇਖ ਲਓ ਝੱਕਰੀਆਂ ਵਗੈਰਾ ਦੀ ਵੀਡੀਓ ਪਾਈਆਂ, ਹੋਰ ਪਾਈ ਗਏ। ਅਤੇ ਇਹ ਵੀਡੀਓ ਸਾਡੇ ਕੋਲ ਪਹਿਲਾਂ ਦੀ ਪਈ ਤੀ ਲਸਣ ਦੀ, ਅਤੇ ਇਹ ਕੱਲ੍ਹ ਦੀ ਆ, ਵੀਰਵਾਰ ਦੀ। ਵੀਰਵਾਰ ਨੂੰ ਮੋਟਰ ਚੱਲ ਰਹੀ ਸੀਗੀ ਆਪਣੀ, ਫਿਰ ਮੈਂ ਲਾਹਾ ਤੱਕ ਲਿਆ ਹੈ ਨਾ ਮੋਟਰ ਦਾ। ਅਤੇ ਮੈਂ ਕਿਹਾ ਵੀ ਚਲੋ ਜਿਹੜੇ ਖੇਸੀਆਂ ਭੂਰੀਆਂ ਜਿਹੇ ਧੋ ਕੇ ਰੱਖ ਦਈਏ, ਹੁਣ ਤਾਂ ਲੈ ਨਹੀਂ ਹੁੰਦੇ ਹੈਗੇ, ਬੜੇ ਕੰਬਲ ਕੱਢ ਲਏ ਆਪਾਂ ਨੇ। ਅਤੇ ਮੈਂ ਫਿਰ ਸਾਝਰੇ ਮਸ਼ੀਨ ਲਾਤੀ ਸੀਗੀ, ਕੰਮ ਆਪਣੇ ਨਿਬੜ ਚੁੱਕੇ ਸੀਗੇ, ਨਾਲ ਦੀ ਨਾਲ ਮਸ਼ੀਨ ਲਾ ਦਿੱਤੀ। ਅਤੇ ਸਾਗ ਵੀ ਆਪਾਂ ਨੇ ਤੋੜ ਕੇ ਲਿਆ ਕੇ ਰੱਖ ਲਿਆ ਸੀਗਾ, ਦਿਖਾਇਆ ਤੁਹਾਨੂੰ, ਟੋਕਰੀ ਦੇ ਵਿੱਚ ਪਿਆ, ਉਹ ਧਰਾਂਗੇ। ਅਤੇ ਪਸ਼ੂ ਵੀ ਆਪਣੇ ਖਾ ਪੀ ਕੇ ਬਹਿ ਗਏ ਸੀਗੇ। ਅਤੇ ਬਸ ਹੁਣ ਇਹਨਾਂ ਨੂੰ ਥੱਲੇ ਨਾ ਮੈਂ ਮੈਨੂੰ ਐ ਸੀਗਾ ਫਟਾਫਟ ਕਿਤੇ ਲਾਈਟ ਨਾ ਚਲੇ ਜਾਵੇ, ਫਟਾਫਟ ਘਚੱਲ ਲਿਆਵਾਂ। ਅਤੇ ਫਟਾਫਟ ਤਿੰਨ ਚਾਰ ਸੀਗੇ ਖੇਸੀਆਂ, ਖੇਸ ਜੇ ਅਤੇ ਧੋ ਕੇ ਆਪਾਂ ਮਸ਼ੀਨ ਦੇ ਵਿੱਚ ਮੋਟਰ 'ਤੇ ਲੈ ਗਏ ਸੀਗੇ। ਐ ਸੀਗਾ ਵੀ ਖੁੱਲ੍ਹੇ ਪਾਣੀ 'ਚ ਵਧੀਆ ਝੱਗ ਜਿਹੀ ਨਿਕਲ ਜਾਂਦੀ ਆ ਹੈ ਨਾ, ਖੁੱਲ੍ਹੇ 'ਚ ਛੇਤੀ ਕੰਘਾਲੇ ਜਿਹੇ ਜਾਂਦੇ ਨੇ, ਨਹੀਂ ਤਾਂ ਉੱਪਰ ਕਾਫੀ ਪਾਣੀ ਲੱਗ ਜਾਂਦਾ, ਸਰਫ ਹੀ ਨਹੀਂ ਨਿਕਲਣ 'ਚ ਆਉਂਦੀ ਕੱਪੜਿਆਂ 'ਚੋਂ, ਭਾਰੀਆਂ 'ਚੋਂ। ਅਤੇ ਲਓ ਜੀ, ਇੱਥੇ ਆ ਗਏ ਆਪਾਂ ਮੋਟਰ 'ਤੇ ਅਤੇ ਕਚੱਲ ਦੀਏ। ਅਤੇ ਲਓ ਜੀ, ਦੇਖੋ ਆਪਣੇ ਆਲੇ ਦੁਆਲੇ ਦਾ ਮੌਸਮ। ਅਤੇ ਜਿਹੜੇ ਧਾਨ ਸੀਗੇ ਨਾਲ ਦੇ ਖੇਤ ਵਾਲੇ ਆਪਣੇ ਵੱਢ ਚੁੱਕੇ ਨੇ। ਅਤੇ ਇਹੀ ਵੀਡੀਓ ਇਹ ਨਾਲ ਦੇ ਖੇਤਾਂ ਵਾਲੇ ਆਪਣੇ ਧਾਨ ਵੱਢ ਕੇ ਲੈ ਗਏ। ਅਤੇ ਇੱਧਰ ਆਪਣੀ ਨਾ ਜਿਹੜਾ ਆਪਣੇ ਗਿੰਨੀ ਘਾਹ ਅਤੇ ਬਰਸੀਮ ਬੀਜਿਆ ਸੀ, ਇਹ ਵੀ ਉੱਗ ਚੁੱਕਿਆ ਏ, ਬਹੁਤ ਵਧੀਆ ਹੋ ਗਿਆ। ਲਓ ਜੀ, ਤੁਹਾਨੂੰ ਕਿਹਾ ਨਹੀਂ ਨਾ, ਇਹ ਵੀਡੀਓ ਬਹੁਤ ਸਟਾਈਲਾਂ ਨਾਲ ਬਣਾਉਂਦਾ। ਇੱਥੇ ਖਾਲ ਦੇ ਵਿੱਚ ਵੜ ਕੇ ਵੀਡੀਓ ਬਣਾਉਣ ਲੱਗ ਗਿਆ। ਫਿਰ ਕਹਿੰਦਾ ਆਪੇ ਕਹਿਣ ਲੱਗ ਗਿਆ, ਕਹਿੰਦਾ ਹੋਰੇ ਨਾ ਕਿਤੇ, ਕਹਿੰਦਾ ਖਾਲ ਦੇ ਵਿੱਚ ਮੋਬਾਇਲ ਗਿਰ ਜਾਵੇ, ਹੋਰ ਵੀਡੀਓ ਬਣਾਉਣੀ ਮਹਿੰਗੀ ਪੈ ਜਾਵੇ। ਬਹੁਤ ਸ਼ਾਰਟ ਹੋਰ ਲੋਟ ਲੈਂਦਾ ਇਹ ਕੈਮਰੇ ਵਾਲਿਆਂ ਵਾਂਗੂ। ਅਤੇ ਲਓ ਜੀ, ਬਸ ਆਪਾਂ ਇੱਦਾਂ ਹੀ ਨਾ ਸੁੱਕਣੇ ਪਾ ਦਾਂਗੇ ਹੁਣ ਤਾਰ 'ਤੇ, ਇੱਥੇ ਨੂੰ ਉੱਚੜੀ ਜਾਣਗੇ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਹੋ ਗਿਆ ਸੀਗਾ ਵਿੱਚ ਇਹਨਾਂ ਦੇ, ਬਹੁਤ ਔਖੇ ਲੈ ਕੇ ਆਈ ਹਾਂ ਚੱਕ ਕੇ ਤਾਰ 'ਤੇ ਸੁੱਕਣੇ ਪਾਤੇ। ਕੱਪੜੇ ਵੀ ਮੇਰੇ ਸਾਰੇ ਗਿੱਲੇ ਹੋ ਚੁੱਕੇ ਸੀਗੇ। ਮੈਨੂੰ ਐਂ ਵੀ ਚੱਲ ਖੋਲ੍ਹਣੇ ਨੇ ਵੀ ਨਾਲੇ ਬਾਅਦ 'ਚ ਨਾ ਹੋ ਜਾਊਗਾ, ਅਤੇ ਪਹਿਲਾਂ ਵੀ ਆਪਾਂ ਖੇਸੀਆਂ ਵਗੈਰਾ ਦਾ ਕੰਮ ਨਿਬੇੜ ਦਈਏ। ਹੁਣ ਸਾਰੀ ਦਿਹਾੜੀ 'ਚ ਮਤਲਬ ਨਾਲ ਧੁੱਪਾਂ ਲੱਗੀ ਜਾਊਗੀ, ਨਾਲੇ ਇੱਥੇ ਨੁੱਚੜ ਜਾਣਗੇ ਸਾਰਾ ਪਾਣੀ। ਫਿਰ ਉਸ ਤੋਂ ਬਾਅਦ ਦੋ ਦਿਨ ਦੀ ਧੁੱਪਾਂ ਲਵਾਵਾਂਗੇ ਇਹਨਾਂ ਨੂੰ, ਦੋ ਦਿਨ ਦੇ ਵਿੱਚ ਐਨ ਸੁੱਕ ਜਾਣਗੇ। ਅਤੇ ਲਓ ਜੀ, ਚੱਲਦੇ ਉੱਪਰ। ਅਤੇ ਲਓ ਜੀ, ਇੱਥੇ ਆਪਾਂ ਨੇ ਧਰਿਆ ਹੋਇਆ ਸਾਗ, ਵੱਜ ਚੁੱਕਿਆ ਸੀਗਾ ਇੱਥੇ ਇੱਕ ਇੱਕ ਵੱਜ ਚੁੱਕਿਆ ਸੀ ਅਤੇ ਸਾਗ ਵੀ ਆਪਣਾ ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਸੀਗਾ। ਅਤੇ ਹੁਣ ਇੱਥੇ ਮੈਂ ਨਾ ਲੱਗ ਗਈ ਸੀਗੀ ਆਲਣ ਪਾਉਣ।
ਆਲਣ ਪਾਵਾਂਗੇ ਤੇ ਘੋਟ ਕੇ ਸਮਾਰ ਕੇ ਫਿਰ ਦਿਖਾਉਂਦੇ ਤੁਹਾਨੂੰ ਕਿਹੋ ਜਿਹਾ ਬਣਿਆ ਸਾਗ। ਆਪਣੇ ਸਿਆਲਾਂ ਦੀ, ਮਤਲਬ ਸਰਦੀਆਂ ਦੇ ਪਹਿਲੇ ਸੀਜ਼ਨ ਦਾ ਸਾਗ ਹੈ ਇਹ ਅਤੇ ਘਰ ਦੀ ਸਰ੍ਹੋਂ ਦਾ। ਬਾਕੀ ਜੀ ਤੁਸੀਂ ਨਾ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਉੱਤੇ, ਹੈ ਨਾ। ਜਿਵੇਂ ਨਾ ਤੁਸੀਂ ਮਤਲਬ ਤੁਹਾਨੂੰ ਸਾਡੀ ਵੀਡੀਓ ਦੀ ਉਡੀਕ ਰਹਿੰਦੀ ਹੈ ਵੀ ਵੀਡੀਓ ਨਹੀਂ ਆਈ ਹੈਗੀ, ਇਸ ਤਰ੍ਹਾਂ ਸਾਨੂੰ ਤੁਹਾਡੇ ਕਮੈਂਟਾਂ ਦੀ ਉਡੀਕ ਰਹਿੰਦੀ ਹੈ ਵੀ ਅੱਜ ਪਤਾ ਨਹੀਂ ਉਹਨਾਂ ਨੇ ਦੇਖੇ ਨਹੀਂ, ਅੱਜ ਉਹਨਾਂ ਦਾ ਕਮੈਂਟ ਨਹੀਂ ਆਇਆ ਹੈਗਾ। ਭੈਣ ਭਾਈਆਂ ਦਾ ਨਾ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਅੱਗੇ ਵੀਡੀਓ ਬਣਾਉਣ ਦਾ। ਇਸੇ ਤਰ੍ਹਾਂ ਨਾ ਆਪਣੇ ਨਾਲ ਹਰਮੇਸ਼ ਭੈਣ ਜੁੜੇ ਹੋਏ ਸੀਗੇ, ਪਰ ਉਹ ਨਾ ਕੁਛ ਦਿਨ ਦੇ ਹੈ ਨਾ ਵੀਡੀਓ 'ਤੇ ਨਹੀਂ ਆ ਰਹੇ ਹੈਗੇ। ਅਤੇ ਜਿਵੇਂ ਤੁਸੀਂ ਤਾਂ ਸਾਨੂੰ ਦੇਖਦੇ ਹੋ, ਚਲੋ ਤੁਸੀਂ ਤਾਂ ਸਾਡੇ ਨਾਲ ਹੈ ਨਾ ਦੇਖ ਲੈਂਦੇ ਹੋ, ਸਾਨੂੰ ਜੁੜੇ ਹੋਏ ਹੋ, ਪਰ ਜਿਵੇਂ ਤੁਸੀਂ ਸਾਨੂੰ ਕਮੈਂਟ ਕਰਦੇ ਹੋ, ਸਾਨੂੰ ਵੀ ਤੁਹਾਡੇ ਨਾਲ ਲਗਾਅ ਹੋ ਜਾਂਦਾ ਵੀ ਉਹ ਆਪਣੇ ਨਾਲ ਜੁੜੇ ਹੋਏ ਨੇ ਹੈ ਨਾ ਭੈਣ ਭਾਈ, ਵੀ ਅੱਜ ਉਹਨਾਂ ਦੇ ਆਪਣੇ ਕਮੈਂਟ ਨਹੀਂ ਆਏ। ਅਤੇ ਇਸ ਲਈ ਨਾ ਸਾਨੂੰ ਉਹਨਾਂ ਦੀ ਸੋਚ ਹੋ ਜਾਂਦੀ ਹੈ ਵੀ ਜਿਹੜੇ ਨਹੀਂ ਕਮੈਂਟ ਕਰਦੇ ਹੈਗੇ, ਪਤਾ ਨਹੀਂ ਠੀਕ ਨੇ ਹੈ ਨਾ, ਪਤਾ ਨਹੀਂ ਘਰ ਪਰਿਵਾਰ 'ਚ ਸਭ ਠੀਕ ਠਾਕ ਹੋਵੇ ਹੈ ਨਾ, ਵੀ ਜਿਹੜਾ ਅੱਜ ਉਹਨਾਂ ਨੇ ਕਮੈਂਟ ਨਹੀਂ ਕਰਿਆ ਨਾ। ਉਹ ਹਰਮੇਸ਼ ਭੈਣ ਨੂੰ ਨਾ ਯਾਦ ਕਰਦੇ ਹਾਂ ਰੋਜ਼ ਵੀ ਪਤਾ ਨਹੀਂ ਕੀ ਗੱਲਬਾਤ ਹੋ ਗਈ ਹੈ ਨਾ, ਵੀ ਜਿਹੜੇ ਵੀਡੀਓ 'ਤੇ ਮਤਲਬ ਕਮੈਂਟ ਨਹੀਂ ਕਰ ਰਹੇ ਹੈ ਨਾ, ਵੀ ਪਤਾ ਨਹੀਂ ਸੁੱਖ ਸ਼ਾਂਤੀ ਹੋਵੇ ਹੈ ਨਾ ਘਰ ਦੇ ਵਿੱਚ ਹੈ ਨਾ, ਸਭ ਠੀਕ ਹੋਣ ਉਹਨਾਂ ਦੇ। ਬਸ ਜੀ ਇਹੀ ਅਰਦਾਸ ਕਰਦੇ ਹਾਂ। ਅਤੇ ਜੇ ਭੈਣੇ ਤੁਸੀਂ ਹੈ ਨਾ ਦੇਖਦੇ ਹੋਏ ਵੀਡੀਓ ਤਾਂ ਜ਼ਰੂਰ ਦੱਸਿਓ ਵੀ ਕੋਈ ਪ੍ਰੋਬਲਮ ਤਾਂ ਨਹੀਂ ਗੀ। ਅਤੇ ਮੈਂ ਨਾ ਉਹਨਾਂ ਦੀ ਵੀਡੀਓ, ਉਹਨਾਂ ਨੂੰ ਕਮੈਂਟ ਕਰਨ ਦੀ ਕੋਸ਼ਿਸ਼ ਵੀ ਕਰੀ, ਪਰ ਕਮੈਂਟ ਨਹੀਂ ਹੋ ਰਹੇ ਆਪਣੀ ਵੀਡੀਓ ਤੋਂ। ਸ਼ਾਇਦ ਉਹਨਾਂ ਦੀ I D delete ਹੋ ਗਈ ਹੈ ਨਾ, ਤਾਂ ਹੀ ਨਹੀਂ ਕਮੈਂਟ ਜਾ ਰਹੇ। ਪਰ ਉਹਨਾਂ ਦੇ ਬਗੈਰ ਨਾ ਆਪਣਾ ਚੈਨਲ ਸੁੰਨਾ ਸੁੰਨਾ ਜਿਹਾ ਲੱਗਦਾ, ਕਿਉਂਕਿ ਜੀ ਉਹ ਇੱਕ ਭੈਣ ਸੀਗੀ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀ ਤੀ। ਉਹਨਾਂ ਦੇ ਕਮੈਂਟ ਪੜ੍ਹ ਕੇ ਨਾ ਹਾਸੇ ਮਜ਼ਾਕ ਵਾਲੇ ਹੁੰਦੇ ਸੀ ਉਹਨਾਂ ਦੇ ਕਮੈਂਟ ਹੈ ਨਾ, ਅਤੇ ਨੌਲੇਜ ਵਾਲੇ ਹੁੰਦੇ ਸੀਗੇ। ਹਾਂ, ਪੜ੍ਹ ਕੇ ਨਾ ਅੱਗੇ ਵੀਡੀਓ ਬਣਾਉਣ ਨੂੰ ਸੋਹਣਾ ਵਧੀਆ ਲੱਗਦਾ ਸੀ, ਚਿੱਤ ਲੱਗਦਾ ਸੀਗਾ ਜਦੋਂ ਭੈਣ ਸੋਹਣੇ ਸੋਹਣੇ ਕਮੈਂਟ ਕਰਦੀ ਸੀਗੀ। ਪਰ ਉਹ ਕੁਛ ਦਿਨ ਦੇ ਆ ਨਹੀਂ ਰਹੇ ਹੈਗੇ, ਪਤਾ ਨਹੀਂ ਕੀ ਗੱਲਬਾਤ ਆ ਹੈ ਨਾ। ਬਸ ਇੱਕ ਨਾ ਚਿੰਤਾ ਜਿਹੀ ਹੋ ਜਾਂਦੀ ਹੈ ਵੀ ਸਾਰੇ ਹੈ ਨਾ ਆਪਣੇ ਜਿਹੜੇ ਵਿਊਵਰਸ ਨੇ ਆਪਾਂ ਨੂੰ ਦੇਖਦੇ ਨੇ ਹੈ ਨਾ, ਉਹ ਉਹਨਾਂ ਦੇ ਘਰ ਪਰਿਵਾਰ 'ਚ ਵੀ ਸਭ ਠੀਕ ਹੋਵੇ ਹੈ ਨਾ। ਅਤੇ ਬਸ ਜੀ ਇਹੀ ਅਰਦਾਸ ਕਰਦੇ ਹਾਂ ਆਪਾਂ ਤਾਂ ਹੈ ਨਾ ਵੀ ਸਾਰੇ ਸਹੀ ਹੋਣ। ਅਤੇ ਚਿੰਤਾ ਤਾਂ ਹੋ ਜਾਂਦੀ ਹੈ ਜਿਹਨੂੰ ਆਪਾਂ ਜਾਣਦੇ ਹੋਈਏ ਹੈ ਨਾ, ਜੇ ਆਪਣੇ ਨੂੰ ਨਹੀਂ ਮਿਲਦਾ ਅਗਲਾ ਨਾ ਇੱਕ ਦੋ ਦਿਨ, ਫਿਰ ਐਂ ਹੋ ਜਾਂਦਾ ਵੀ ਪਤਾ ਨਹੀਂ ਕੀ ਗੱਲਬਾਤ ਆ ਹੈ ਨਾ। ਅਤੇ ਬਾਕੀ ਜੀ ਆਪਣਾ ਆਲਣ ਵੀ ਪੈ ਚੁੱਕਿਆ ਹੈ ਅਤੇ ਬਸ ਹੁਣ ਘੋਟ ਕੇ ਸਮਾਰ ਕੇ ਆਪਾਂ ਅੱਗ 'ਤੇ ਰੱਖ ਦਾਂਗੇ ਅਤੇ ਸੇਕ ਲਵਾਵਾਂਗੇ। ਬਾਕੀ ਜੀ ਹੈ ਨਾ ਤੁਸੀਂ ਵੀ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਹੈ ਨਾ। ਆਪਣਾ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਤੁਹਾਡੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਜੀ ਅੱਗੇ ਵੀਡੀਓ ਬਣਾਉਣ ਦਾ। ਅਤੇ ਲਓ ਜੀ, ਤੁਹਾਨੂੰ ਨੇੜੇ ਤੋਂ ਸਾਗ ਦਿਖਾਉਂਦੇ ਆਪਣਾ ਕਿਹੋ ਜਿਹਾ ਬਣਿਆ।
ਲਓ ਜੀ, ਸੀਜ਼ਨ ਦਾ ਪਹਿਲਾ ਸਾਗ ਬਣ ਕੇ ਤਿਆਰ ਆ। ਖਾ ਲਓ ਜੀ ਸਾਰੇ ਜਣੇ। ਦੇਖੋ ਕਿੰਨਾ ਵਧੀਆ ਬਣਿਆ।
ਚਲੋ ਹੁਣ ਪਿਆ ਰਿੱਝੀ ਜਾਊਗਾ, ਬਾਕੀ ਆਪਾਂ ਕਰਦੇ ਆਪਣੇ ਹੋਰ ਕੰਮ ਕਾਰ। ਆਲਣ ਪਾਤਾ ਆਪਾਂ ਨੇ, ਸੇਕ ਲੱਗੀ ਜਾਊਗਾ। ਅੱਗ ਹੁਣ ਬਸ ਬੁੱਝ ਜੂਗੀ, ਥੋੜ੍ਹੀ ਥੋੜ੍ਹੀ ਮੱਚਦੀ ਆ, ਝਿੰਗਾਂ ਜਿਹੀਆਂ ਦੀ ਆ, ਕੋਲਿਆਂ 'ਤੇ ਰਿੱਝੀ ਜਾਊਗਾ। ਬਸ ਬੰਦ ਕਰ ਦਿੰਦੇ ਹੁਣ ਆਪਾਂ, ਢੱਕ ਦਿੰਦੇ ਹਾਂ ਇਹਨੂੰ ਸਮਾਰ ਕੇ।